ਸਤਿ ਸ੍ਰੀ ਅਕਾਲ ਦੋਸਤੋ, ਟਰੈਵਲ ਵਿਦ ਸਰਦਾਰ ਦੇ ਨਵੇਂ ਸਫ਼ਰ ਦੇ ਵਿੱਚ ਤੁਹਾਡਾ ਸਵਾਗਤ ਆ। ਅੱਜ ਆਪਾਂ ਗੱਲ ਕਰਾਂਗੇ Guru Nanak Dev Ji ਬਾਰੇ। Guru Nanak Dev Ji ਨੂੰ ਇਕੱਲੇ ਪੰਜਾਬੀ ਨਹੀਂ, Guru Nanak Dev Ji ਨੂੰ ਅਫਗਾਨਿਸਤਾਨ ਦੇ ਵਿੱਚ ਬਾਲਾ ਗਦਾਨ ਕਹਿੰਦੇ ਸੀ, ਨਾਨਕ ਆਚਾਰੀਆ ਸ਼੍ਰੀਲੰਕਾ 'ਚ ਕਹਿੰਦੇ ਸੀ, ਨਾਨਕ ਲਾਮਾ ਤਿੱਬਤ 'ਚ ਕਹਿੰਦੇ ਸੀ, ਰਿਨਪੋਚੀ ਸਿੱਕਮ 'ਚ ਕਹਿੰਦੇ ਸੀ, ਭੂਟਾਨ 'ਚ ਕਹਿੰਦੇ ਸੀ, ਨਾਨਕ ਰਿਸ਼ੀ ਨੇਪਾਲ 'ਚ ਕਹਿੰਦੇ ਸੀ, ਨਾਨਕ ਪੀਰ ਇਰਾਕ 'ਚ ਕਹਿੰਦੇ ਸੀ, ਵਲੀ ਹਿੰਦੀ ਸਾਊਦੀ ਅਰਬ 'ਚ ਕਹਿੰਦੇ ਸੀ, ਨਾਨਕ ਵਲੀ ਇਜਿਪਟ 'ਚ ਕਹਿੰਦੇ ਸੀ, ਕਰਮਦਾਰ ਰੂਸ 'ਚ ਕਹਿੰਦੇ ਸੀ, ਫੂਸਾ ਚੀਨ 'ਚ ਕਹਿੰਦੇ ਸੀ। ਅੱਜ ਆਪਾਂ ਉਹਨਾਂ ਦੀ ਚਰਨ ਛੋਹ ਧਰਤੀ ਅਤੇ ਉਹਨਾਂ ਦੀ ਬਾਡੀ ਨਾਲ ਟੱਚ ਹੋਇਆ ਪੱਥਰ ਜਿਹੜਾ ਵਾ ਉਹਦੇ ਦਰਸ਼ਨ ਕਰਾਂਗੇ। ਅੱਜ ਆਪਾਂ ਚੱਲੇ ਹਾਂ ਗੁਰਦੁਆਰਾ ਪੱਥਰ ਸਾਹਿਬ ਵਿਖੇ, ਜਿਹੜਾ Leh Ladakh ਦੀਆਂ ਉੱਚੀਆਂ ਪਹਾੜੀਆਂ 'ਚ ਹਾਈ ਐਲਟੀਟਿਊਡ ਦੇ ਉੱਤੇ ਬਣਿਆ ਹੋਇਆ। ਇੱਥੇ ਦੀ ਜਿਹੜੀ ਉਚਾਈ ਹੈਗੀ ਆ ਕੋਈ ਲਗਭਗ 14-15 ਹਜ਼ਾਰ ਫੁੱਟ ਉਚਾਈ ਆ ਸਮੁੰਦਰ ਤਲ ਤੋਂ। ਅਤੇ ਇੱਥੇ ਜਿਹੜੀ ਹੈਗੀ ਆ, ਇੱਥੇ ਦੀ ਬੜੀ ਅਜੀਬ ਕਹਾਣੀ ਆ, ਅਜੀਬ ਦਾਸਤਾਨ ਵਾ। ਜਦੋਂ Guru Nanak Dev Ji ਨੇ ਚਾਰ ਉਦਾਸੀਆਂ ਕੀਤੀਆਂ ਸੀ, ਮਤਲਬ ਚਾਰ ਟਰੈਵਲ ਕੀਤੇ ਸੀ ਬਹੁਤ ਲੰਮੇ ਲੰਮੇ, ਅਤੇ ਚਾਰੇ ਦਿਸ਼ਾਵਾਂ ਵੱਲ ਕੀਤੀਆਂ ਸੀ। ਅਤੇ ਇੱਕ ਉਦਾਸੀ ਜਿਹੜੀ ਉਹਨਾਂ ਦੀ ਤੀਜੀ ਉਦਾਸੀ ਸੀ, ਉਹ ਉਹਦੇ ਵਿੱਚ ਇੱਧਰ ਨੂੰ ਆਏ ਸੀ। 1514 ਤੋਂ ਲੈ ਕੇ 1518 ਈਸਵੀ ਤੱਕ Guru Nanak Dev Ji ਇਸ ਏਰੀਏ ਵੱਲ ਨੂੰ ਆਏ ਸੀ। ਇਹ Gurudwara Sahib ਆ ਗਏ, ਬਹੁਤ ਪਵਿੱਤਰ ਸਥਾਨ ਆ। ਆਪਾਂ ਹਰ ਗੱਲ ਇਹਦੇ ਵਿੱਚ ਕਲੀਅਰ ਕਰਾਂਗੇ ਵੀ ਕੀ ਕਹਾਣੀ ਆ, ਕੌਣ ਸੇਵਾ ਕਰਦਾ, ਕਿੰਨੀ ਉਚਾਈ ਆ, ਕਿੰਨਾ ਟੈਂਪਰੇਚਰ ਆ, ਅਤੇ ਉਹ ਪੱਥਰ ਕਿੱਥੇ ਆ ਜਿਹਦੇ ਵਿੱਚ Guru Nanak Dev Ji ਦੇ ਉੱਤੇ ਜਦੋਂ ਰਾਖਸ਼ ਨੇ ਸਿੱਟਿਆ ਸੀ ਅਤੇ ਕਹਿੰਦੇ ਉਹ ਮੋਮ ਦਾ ਬਣ ਗਿਆ ਸੀ। ਆਪਾਂ ਸਾਰੀਆਂ ਚੀਜ਼ਾਂ ਦੇ ਦਰਸ਼ਨ ਕਰਾਂਗੇ। ਅਤੇ ਸਭ ਤੋਂ ਪਹਿਲਾਂ ਆਪਾਂ ਪਹੁੰਚ ਗਏ ਪਾਰਕਿੰਗ ਦੇ ਵਿੱਚ। ਇਹ ਜਦੋਂ ਸੜਕ ਬਣਨੀ ਸੀਗੀ 1970 ਦੇ ਵਿੱਚ ਇਹ ਸੜਕ ਬਣੀ। ਪ੍ਰਿੰਸੀਪਲ ਸਤਬੀਰ ਸਿੰਘ ਆ ਕੋਈ, ਉਹ ਲਿਖਦੇ ਆ, ਬਲਿਓ ਚਿਰਾਗ ਨਾਮ ਦੀ ਕੋਈ ਕਿਤਾਬ ਆ ਉਹਨਾਂ ਦੀ, ਉਹਦੇ ਪੇਜ ਨੰਬਰ 170 ਦੇ ਉੱਤੇ ਉਹਨਾਂ ਨੇ ਲਿਖਿਆ ਕਿ ਜਦੋਂ ਇੱਥੋਂ ਸੜਕ ਬਣ ਰਹੀ ਸੀ, ਇਹ ਲੇਹ ਤੋਂ ਸ਼੍ਰੀਨਗਰ ਮਾਰਗ ਆ, ਜਾਣੀ ਕਿ ਲੇਹ ਇੱਥੋਂ 30 ਕਿਲੋਮੀਟਰ ਦੀ ਦੂਰੀ 'ਤੇ ਆ। ਅਤੇ ਜਦੋਂ ਇਹ ਸੜਕ ਬਣਨੀ ਸੀ 1970 ਦੇ ਵਿੱਚ, ਤਾਂ ਇੱਥੇ ਇੱਕ ਪੱਥਰ ਸੀ ਜਿਹਨੂੰ ਮਸ਼ੀਨ ਨਾਲ ਤੋੜਨ ਦੀ ਕੋਸ਼ਿਸ਼ ਕੀਤੀ ਤਾਂ ਬਲੇਡ ਟੁੱਟ ਗਿਆ।
ਫਿਰ ਬਰੂਦ ਵੀ ਉੱਥੇ ਅਸਰ ਨਹੀਂ ਕੀਤਾ। ਫਿਰ ਇੱਥੇ ਮੇਜਰ ਸੁੰਦਰ ਸਿੰਘ ਸੀਗੇ, ਉਹਨਾਂ ਦੀ ਕਿਤਾਬ ਦੇ ਮੁਤਾਬਕ ਵੀ ਉਹਨਾਂ ਨੂੰ ਸੁਪਨਾ ਆਇਆ ਅਤੇ ਸੁਪਨੇ ਦੇ ਵਿੱਚ ਗੁਰੂ ਸਾਹਿਬ ਨੇ ਬਾਰੇ ਜਾਣੀ ਕਿ ਸਾਰੀ ਜਾਣਕਾਰੀ ਦੱਸੀ, ਨਿਸ਼ਾਨੀਆਂ ਦੱਸੀਆਂ। ਜਦੋਂ ਉਹ ਸਵੇਰੇ ਆ ਕੇ ਇੱਥੇ ਪਹੁੰਚੇ ਤਾਂ ਉਹ ਸਾਰੀਆਂ ਨਿਸ਼ਾਨੀਆਂ ਮਿਲੀਆਂ ਅਤੇ ਫਿਰ ਇੱਥੇ ਉਦੋਂ ਤੋਂ ਹੀ ਆਰਮੀ ਨੇ ਇਸ ਜਗ੍ਹਾ ਦੀ ਸੰਭਾਲ ਕਰਨੀ ਸ਼ੁਰੂ ਕਰ ਦਿੱਤੀ ਅਤੇ ਆਰਮੀ ਨੇ ਹੀ ਇੱਥੇ ਬਿਲਡਿੰਗ ਸਾਰੀ, ਆਰਮੀ ਹੀ ਇੱਥੇ ਲੰਗਰ ਚਲਾ ਰਹੀ ਆ, ਆਰਮੀ ਹੀ ਸੇਵਾ ਕਰ ਰਹੀ ਆ, ਈਵਨ ਕਿ ਪਾਠੀ ਸਿੰਘ ਵੀ ਆਰਮੀ ਦੇ ਹੀ ਨੇ। ਅਤੇ ਆਪਾਂ Gurudwara Sahib ਦੇ ਬਾਹਰ ਆ ਗਏ ਅਤੇ ਬਾਕੀ ਗੱਲਾਂ ਆਪਾਂ ਨਾਲ ਦੀ ਨਾਲ ਕਰਦੇ ਹਾਂ। ਬੜੀ ਖੂਬਸੂਰਤ ਜਗ੍ਹਾ ਬਣ ਗਈ ਇਹ, ਇੱਥੇ ਟਾਈਲਾਂ ਲੱਗ ਗਈਆਂ। ਕਈ ਸਾਲ ਪਹਿਲਾਂ ਮੈਂ ਗਿਆ ਸੀ, ਬਿਲਡਿੰਗ ਛੋਟੀ ਸੀਗੀ ਅਤੇ ਇੱਥੇ ਇਤਿਹਾਸ ਲਿਖਿਆ Gurudwara Sahib ਦਾ। ਇਹਦੇ ਵਿੱਚ ਲਿਖਿਆ ਹੋਇਆ ਕਿ 1516-17 ਦੇ ਵਿੱਚ ਜਦੋਂ ਇੱਥੇ ਗੁਰੂ ਸਾਹਿਬ ਲੇਹ ਚਲੇ ਗਏ ਸੀ, ਲੇਹ ਤੋਂ ਜਦੋਂ ਵਾਪਸ, ਲੇਹ ਦੇ ਵਿੱਚ ਲੋਕਾਂ ਨੇ ਦੱਸਿਆ ਕਿ ਇੱਕ ਉੱਥੇ ਇਸ ਜਗ੍ਹਾ ਦੇ ਉੱਤੇ ਵੀ ਗੁਰੂ ਜੀ ਤੁਸੀਂ ਚਰਨ ਪਾ ਕੇ ਆਇਓ, ਉੱਥੇ ਇੱਕ ਰਾਖਸ਼ ਰਹਿੰਦਾ, ਜਾਣੀ ਕਿ ਹੈਗਾ ਤਾਂ ਬੰਦਾ ਹੀ ਆ, ਅਤੇ ਉਹ ਉੱਪਰ ਉਸ ਜਗ੍ਹਾ ਦੇ ਉੱਤੇ ਉਹ ਉਹਦੇ ਪੱਥਰ ਰੱਖੇ ਹੁੰਦੇ ਸੀ। ਉਹ ਜਦੋਂ ਕੋਈ ਲੰਘਦਾ ਸੀ ਤਾਂ ਉਹ 'ਤੇ ਪੱਥਰ ਸਿੱਟ ਦਿੰਦਾ ਸੀ ਜਾਂ ਪੱਥਰ ਮਾਰਦਾ ਸੀ। ਈਵਨ ਇਹ ਵੀ ਕਿਹਾ ਗਿਆ ਕਿ ਉਹ ਬੰਦਿਆਂ ਨੂੰ ਖਾ ਵੀ ਜਾਂਦਾ ਸੀ। ਉਹਨੂੰ ਸਿੱਧ ਵੀ ਕਹਿ ਦਿੰਦੇ ਆ, ਰਾਖਸ਼ ਵੀ ਕਹਿ ਲੈਂਦੇ ਆ, ਜਾਂ ਮਾੜਾ ਇਨਸਾਨ ਵੀ ਕਹਿ ਲੈਂਦੇ ਆ ਆਪਾਂ। ਅਤੇ ਜਦੋਂ ਗੁਰੂ ਜੀ ਇੱਥੇ ਲੋਕਾਂ ਦੇ ਕਹਿਣ ਦੇ ਕਰਕੇ ਇੱਥੇ ਆਏ ਤਾਂ ਗੁਰੂ ਜੀ ਆਪਣੀ ਭਗਤੀ 'ਚ ਲੀਨ ਸੀਗੇ। ਥੱਲੇ ਨਦੀ ਵਗਦੀ ਆ, ਉਹਦੇ ਕਿਨਾਰੇ ਬੈਠੇ ਸੀ ਅਤੇ ਜਦੋਂ ਇੱਥੇ ਬੈਠੇ ਸੀਗੇ ਤਾਂ ਉਸ ਨੇ ਇੱਕ ਵੱਡਾ ਟੰਨਾਂ ਟੰਨਾਂ ਦੇ ਵਜਨ ਵਾਲਾ ਪੱਥਰ ਉਹਨਾਂ ਵੱਲ ਰੋੜ ਦਿੱਤਾ ਅਤੇ ਉਹਨਾਂ ਵੱਲ ਰੋੜਤਾ ਅਤੇ ਗੁਰੂ ਜੀ ਉਵੇਂ ਹੀ ਸਮਾਧੀ 'ਚ ਬੈਠੇ ਰਹੇ ਅਤੇ ਉਹ ਪੱਥਰ ਨੇ ਵਿੱਚ ਵਿੱਚ ਵੱਜ ਕੇ, ਜਦੋਂ ਪੱਥਰ ਵੱਜਿਆ ਵਿੱਚ ਉਹਨਾਂ ਦੇ, ਤਾਂ ਉਹ ਮੋਮ ਦਾ ਬਣ ਗਿਆ ਅਤੇ ਗੁਰੂ ਸਾਹਿਬ ਦਾ ਜਿਹੜਾ ਸਰੀਰ ਆ ਉਹਦੇ ਵਿੱਚ ਛਪ ਗਿਆ, ਜਾਣੀ ਕਿ ਅੱਧਾ ਧੱਸ ਗਿਆ ਅਤੇ ਜਾਣੀ ਕਿ ਉਹਨਾਂ ਨੂੰ ਸਮਾਧੀ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਈ, ਉਵੇਂ ਹੀ ਬੈਠੇ ਰਹੇ। ਫਿਰ ਉਹ ਉੱਤਰ ਕੇ ਆਇਆ ਜਦੋਂ ਉੱਪਰੋਂ, ਜਿਹੜੀ ਤੁਹਾਨੂੰ ਚੋਟੀ ਦਿਖਾਈ ਸੀ ਦੁਬਾਰਾ ਫਿਰ ਦਿਖਾਉਣਾ। ਜਦੋਂ ਉੱਤਰ ਕੇ ਆਇਆ ਉਹਨੇ ਕਿਹਾ ਵੀ ਇਹ ਕੀ ਕਰਾਮਾਤ ਹੋ ਗਈ, ਐਡਾ ਵੱਡਾ ਪੱਥਰ ਆ, ਇਹਦੇ ਨਾਲ ਤਾਂ ਘਰ ਟੁੱਟ ਜੂ ਸਾਰੇ ਦਾ ਸਾਰਾ, ਜਾਂ ਕਈ ਬੱਸਾਂ ਵੀ ਮਿੱਧੀਆਂ ਜਾ ਸਕਦੀਆਂ, ਪੱਥਰ ਦਾ ਐਡਾ ਵੱਡਾ ਸਾਈਜ਼ ਆ, ਇਹ ਜੋੜਾ ਘਰ ਆ ਗਿਆ। ਅਤੇ ਜਦੋਂ ਉਹ ਆਇਆ ਇੱਥੇ ਥੱਲੇ ਤਾਂ ਉਹਨੇ ਪੱਥਰ 'ਤੇ ਮਾਰੀ ਲੱਤ ਅਤੇ ਉਹਦਾ ਪੈਰ ਵੀ ਉਹਦੇ ਵਿੱਚ ਛਪ ਗਿਆ, ਜਾਣੀ ਕਿ ਇੱਕ ਮੋਮ ਦਾ ਪੱਥਰ ਬਣ ਗਿਆ। ਫਿਰ ਉਹਨੂੰ ਅਹਿਸਾਸ ਹੋਇਆ ਵੀ ਮੈਂ ਇਹ ਗਲਤ ਕੀਤਾ। ਜਦੋਂ ਗਲਤ ਕੀਤਾ ਤਾਂ ਉਹ ਗੁਰੂ ਜੀ ਦੇ ਚਰਨੀਂ ਪੈ ਗਿਆ ਅਤੇ ਅੱਗੇ ਤੋਂ ਮਾੜੇ ਕੰਮ ਕਰਨੇ ਛੱਡ ਗਿਆ। ਅਤੇ ਉਹ ਵੀ ਇੱਕ ਕਹਿੰਦੇ ਆ ਵੀ ਦੁਬਾਰਾ ਇਨਸਾਨ ਬਣ ਗਿਆ। ਆਪਾਂ Gurudwara Sahib ਦਾ ਇਹ ਜਿਹੜੀ ਬਿਲਡਿੰਗ ਆ, ਇਹ ਹੈਗਾ ਵੇਟਿੰਗ ਏਰੀਆ। ਮਤਲਬ ਕਿ ਬਾਹਰ ਜਿਵੇਂ ਠੰਡ ਪੈਂਦੀ ਆ, ਬਾਹਰ ਅੱਜ ਵੀ ਤਕਰੀਬਨ ਦੇਖੋ ਤਾਂ ਜੂਨ ਦਾ ਮਹੀਨਾ, ਲੋਕਾਂ ਨੇ ਜੈਕਟਾਂ ਪਾਈਆਂ ਨੇ ਅਤੇ ਇੱਥੇ ਵੇਟਿੰਗ ਏਰੀਆ। ਆਹ ਜਿਹੜੀ ਜਗ੍ਹਾ ਹੈਗੀ ਆ, ਇੱਥੇ ਪ੍ਰਸ਼ਾਦ ਪਿਆ ਲੱਡੂਆਂ ਦਾ, ਬਦਾਣੇ ਦਾ ਬਣਿਆ ਹੋਇਆ ਮਿੱਠਾ, ਅਤੇ ਇੱਧਰਲੇ ਪਾਸੇ ਚਾਹ ਲੱਗੀ ਆ। ਚਾਹ ਦਾ ਗਲਾਸ ਲਓ ਅਤੇ ਭਰੋ ਅਤੇ ਪੀਓ। ਅਤੇ ਉਹ ਸਾਹਮਣੇ ਰੁਮਾਲ ਰੱਖੇ ਆ, ਇੱਥੇ ਲਿਖਿਆ ਹੋਇਆ। ਉਹ ਉੱਪਰ ਜਿਹੜੀ ਜਗ੍ਹਾ ਵਾ, ਉਹ ਉਹੀ ਜਗ੍ਹਾ ਜਿੱਥੋਂ ਪੱਥਰ ਰੋੜਿਆ ਗਿਆ ਸੀ। ਅਤੇ ਇੱਥੇ ਰੁਮਾਲ ਰੱਖੇ ਆ ਵੀ ਕਿਸੇ ਨੇ ਟੋਪੀ ਲੈ ਕੇ ਨਹੀਂ ਅੰਦਰ ਜਾਣਾ, ਕਿਸੇ ਨੇ ਜਾਣੀ ਕਿ ਸਾਰਿਆਂ ਬੰਦਿਆਂ ਲਈ ਕੰਪਲਸਰੀ ਆ ਕਿ ਤੁਸੀਂ ਉਹ ਜਿਹੜਾ ਕੇਸਰੀ ਰੰਗ ਦਾ ਰੁਮਾਲ ਆ, ਉਹ ਸਿਰ 'ਤੇ ਬੰਨ੍ਹ ਕੇ ਜਾਇਓ। ਇਹ ਸਾਹਮਣੇ ਇੱਕ ਦੁਕਾਨ ਬਣਾਤੀ ਜਿਹਦੇ ਵਿੱਚੋਂ ਤੁਸੀਂ ਕੋਈ ਕੜਾ, ਕੋਈ ਬਾਜ, ਕੋਈ ਕੰਘਾ ਜਾਂ Gurudwara Sahib ਦੀ ਕੋਈ ਨਿਸ਼ਾਨੀ ਖਰੀਦਣੀ ਆ ਤਾਂ ਆਪਾਂ ਇੱਥੇ ਖਰੀਦ ਸਕਦੇ ਹਾਂ। ਅਤੇ ਆਪਾਂ ਪਹਿਲਾਂ ਤਾਂ ਬਾਹਰੀ ਦ੍ਰਿਸ਼ ਤੁਹਾਨੂੰ ਦਿਖਾਤਾ, ਤੁਹਾਨੂੰ ਬਹੁਤ ਵੱਡੀ ਸਟੋਰੀ ਵੀ ਸੁਣਾਤੀ। ਇਸੇ ਕਹਾਣੀ ਇਹਦੇ ਵਿੱਚ ਹੀ ਮੈਂ ਤੁਹਾਨੂੰ ਦਿਖਾਊਂਗਾ ਕਿ ਇੱਕ Leh ਦੇ ਵਿੱਚ, ਕਿਉਂਕਿ ਜਿਹੜੇ ਇਹ ਪਹਾੜ ਆ, ਇੱਥੇ ਆਕਸੀਜਨ ਘੱਟ ਆ ਅਤੇ ਇਸ ਪਹਾੜ ਜਿਹੜੇ ਹੈਗੇ ਆ, ਇਹ ਹੈਗੇ ਵੀ ਨਿਰੇ ਪੱਥਰ ਦੇ ਹੀ ਆ। ਪਹਿਲੀ ਗੱਲ ਤਾਂ ਪੱਥਰਾਂ ਦੇ ਉੱਤੇ ਉੱਗਦਾ ਨਹੀਂ। ਜੇ ਮੰਨ ਲਓ ਕੱਚਾ ਵੀ ਪਹਾੜ ਆ, ਆਕਸੀਜਨ ਘੱਟ ਹੋਣ ਕਰਕੇ ਇਸ ਜਗ੍ਹਾ 'ਤੇ ਕੋਈ ਬੂਟਾ ਬਾਟਾ ਜਿਹਾ ਜਾਣੀ ਕਿ ਉੱਗਣਾ ਔਖਾ। ਅਤੇ ਗੁਰੂ ਜੀ ਨੇ Leh ਦੇ ਵਿੱਚ ਦਾਤਣ ਕੀਤੀ ਸੀ, ਦਾਤਣ ਬਾਅਦ 'ਚ ਗੱਡਤੀ ਸੀ ਅਤੇ ਉਹ ਬਹੁਤ ਵੱਡਾ ਮਿਸਵਾਕ ਦੀ ਦਾਤਣ ਆ ਉਹ, ਅਤੇ ਉਹ ਬਹੁਤ ਵੱਡਾ ਦਰੱਖਤ ਬਣ ਗਿਆ। ਆਪਾਂ ਉਹਦੇ ਵੀ ਦਰਸ਼ਨ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਅੰਦਰ ਚੱਲੀਏ। ਇਹ ਬਾਈਕਰ ਆਏ ਹੋਏ ਆ, ਜਿਹੜੇ ਮੁੰਡੇ ਮੋਟਰਸਾਈਕਲਾਂ ਦੇ ਉੱਤੇ ਗੇੜਾ ਦਿੰਦੇ ਆ Leh Ladakh ਦੇ ਵਿੱਚ। ਹਰੇਕ ਮੁੰਡੇ ਦਾ ਸ਼ੌਂਕ ਹੁੰਦਾ ਕਿ ਉਹ ਮੋਟਰਸਾਈਕਲ 'ਤੇ ਘੁੰਮੇ। ਸਭ ਤੋਂ ਪਹਿਲਾਂ ਤਾਂ ਇੱਥੇ ਆਪਾਂ ਗੁਰੂ ਜੀ ਦੇ ਦਰਸ਼ਨ ਕਰੀਏ, ਮਹਾਰਾਜ ਦੀ ਪਾਲਕੀ ਦੇ ਦਰਸ਼ਨ ਕਰੀਏ ਅਤੇ ਪੱਥਰ ਦੇ ਅਰਦਾਸ ਕਰੀਏ ਅਤੇ ਫਿਰ ਆਪਾਂ ਅਗਲੀਆਂ ਗੱਲਾਂ ਜਿਹੜੀਆਂ ਤੁਹਾਡੇ ਨਾਲ ਕਰਦੇ ਹਾਂ। ਹੁਣ ਆਪਾਂ Gurudwara Sahib ਦੇ ਵਿੱਚ ਜਾਣ ਲੱਗੇ ਹਾਂ। ਇੱਥੇ ਸਭ ਤੋਂ ਪਹਿਲਾਂ ਇੱਥੇ ਲਿਖਿਆ ਵੀ ਹੋਇਆ ਵੀ ਤੁਸੀਂ ਕੈਮਰੇ ਦੀ ਨਿਗਰਾਨੀ 'ਚੋਂ ਅਤੇ ਇੱਥੇ ਤੁਸੀਂ ਸੈਲਫੀਆਂ ਜਾਂ ਫੋਟੋਆਂ ਜਾਂ ਵੀਡੀਓ ਨਾ ਬਣਾਓ, ਇਹ ਵੀ ਲਿਖਿਆ ਹੋਇਆ। ਪਰ ਆਪਣੀ ਰਿਕੁਐਸਟ ਸੀਗੀ, ਰਿਕੁਐਸਟ ਕਰਕੇ ਉਹਨਾਂ ਨੇ ਅਲਾਓ ਕਰਤਾ। ਇੱਥੇ ਸਭ ਤੋਂ ਪਹਿਲਾਂ ਚਰਨ ਸਾਫ਼ ਕਰਕੇ, ਆਪਣੇ ਪੈਰ ਸਾਫ਼ ਕਰਕੇ ਆਪਾਂ ਅੰਦਰ ਚੱਲੀਏ, ਕਿਉਂਕਿ ਅੰਦਰ ਬੜੀ ਪਵਿੱਤਰ ਜਗ੍ਹਾ ਵਾ। ਸਾਡੇ ਪੈਰ ਦੇ ਨਾਲ ਇੱਕ ਦਾਣਾ ਵੀ ਮਿੱਟੀ ਦਾ ਨਾ ਚਲਿਆ ਜਾਵੇ, ਇਸ ਕਰਕੇ ਇਹ ਪਹਿਲਾਂ ਤਾਂ ਪਾਲਕੀ ਸਾਹਿਬ ਦੇ ਕਰੋ ਜੀ ਦਰਸ਼ਨ, ਫਿਰ ਆਪਾਂ ਚੱਲਦੇ ਹਾਂ। ਮੱਥਾ ਟੇਕਿਆ ਇੱਥੇ, ਅਰਦਾਸ ਕੀਤੀ। ਫਿਰ ਉਸ ਤੋਂ ਬਾਅਦ ਇਹ ਉਹ ਪੱਥਰ ਆ ਜਿਹੜਾ ਕਹਿ ਲਓ ਵੀ ਉਸ ਰਾਖਸ਼ ਨੇ ਗੁਰੂ ਜੀ ਦੇ ਉੱਤੇ ਸਿੱਟਿਆ ਸੀ।
ਜਿਹੜਾ ਮੋਮ ਦਾ ਬਣ ਗਿਆ ਸੀ। ਅਤੇ ਇੱਧਰਲੇ ਪਾਸੇ ਕੁਝ ਕੁ ਉਦਾਸੀ ਦੀਆਂ ਤਸਵੀਰਾਂ ਲਾਈਆਂ ਹੋਈਆਂ ਵੀ ਕਿਹੜੇ ਕਿਵੇਂ ਕਿਵੇਂ ਉਹਨਾਂ ਦਾ ਰੂਟ ਸੀਗਾ। ਅਤੇ ਇਸ ਪੱਥਰ ਦੇ ਉੱਤੇ ਕਹਿ ਲਓ ਵੀ ਪੈਰ ਵੀ ਮਾਰਿਆ ਸੀ ਉਹਨੇ, ਅਤੇ ਉਹਨੇ ਦੇਖਿਆ ਸੀ ਉਹ ਵੀ ਨਿਸ਼ਾਨ ਇਹ 'ਤੇ ਬਣਿਆ ਹੋਇਆ, ਕਿਉਂਕਿ ਉਹ ਵੀ ਮੋਮ ਦਾ ਹੀ ਸੀ। ਇਹ ਉਦਾਸੀ ਜਿਹੜੀ 1514 ਤੋਂ ਲੈ ਕੇ 1518 ਤੱਕ ਆ, ਉਹਦਾ ਰੂਟ ਆ ਜਿਹੜਾ ਮੈਪ ਬਣਾਇਆ ਹੋਇਆ। ਅਤੇ ਆਪਾਂ ਪਹਿਲਾਂ ਤਾਂ ਪੱਥਰ ਸਾਹਿਬ ਦੇ ਕਰੀਏ ਦਰਸ਼ਨ। ਇਹ ਉਹ ਪੱਥਰ ਸਾਹਿਬ ਆ, ਦੇਖੋ ਗੁਰੂ ਜੀ ਦੇ ਸਰੀਰ ਦੇ ਮੁਤਾਬਕ ਹੀ ਇਹ ਜਿਹੜਾ ਪੱਥਰ ਆ ਢਲ ਗਿਆ। ਅਤੇ ਇੱਥੇ ਗੋਲਕ ਪਿਆ, ਗੋਲਕ ਦੇ ਉੱਤੇ ਕਹਿ ਲਓ ਵੀ ਚਿੱਟਾਂ ਲੱਗੀਆਂ ਹੋਈਆਂ ਜਿੰਦਿਆਂ ਦੇ ਉੱਤੇ, ਉਹਨਾਂ ਦੇ ਉੱਤੇ ਅਫਸਰਾਂ ਦੇ ਨਾਮ ਲਿਖੇ ਹੋਏ ਆ ਵੀ ਉਹਨਾਂ ਦੀ ਹਾਜ਼ਰੀ 'ਚ ਹੀ ਇਹ ਗੋਲਕ ਖੁੱਲ੍ਹੇ। ਅਤੇ ਕਹਿੰਦੇ ਹੁੰਦੇ ਆ ਵੀ ਬਾਬੇ ਨਾਨਕ ਦਾ ਲੰਗਰ ਤਾਂ ਕਦੇ ਮੁੱਕ ਹੀ ਨਹੀਂ ਸਕਦਾ। ਆਰਮੀ ਵੀ ਇਹ ਗੱਲ ਕਹਿੰਦੀ ਆ ਵੀ ਜਿਹੜਾ ਲੰਗਰ ਆ ਅਤੇ ਉਹ ਇੱਥੋਂ ਹੀ ਬਣ ਜਾਂਦਾ, ਸਾਨੂੰ ਜਾਣੀ ਕਿ ਕਹਿ ਲਓ ਵੀ ਭਾਰਤ ਸਰਕਾਰ ਦੇ ਖਾਤੇ 'ਚੋਂ ਲਿਆਉਣਾ ਨਹੀਂ ਪੈਂਦਾ। ਇਹ ਸੋਹਣੀ ਪਾਰਕਿੰਗ ਬਣੀ ਹੋਈ ਆ, ਆਲੇ ਦੁਆਲੇ ਬੱਦਲ ਆ। ਅਤੇ ਹੁਣ ਮੈਂ ਤੁਹਾਨੂੰ ਦਰਸ਼ਨ ਕਰਾਉਣਾ ਇਹ ਲੇਹ ਬਾਜ਼ਾਰ ਦੇ ਵਿੱਚ ਇਹ ਉਹੀ ਦਰਖਤ ਆ ਮਿਸਵਾਕ ਦਾ, ਜਿਹਨੂੰ ਗੁਰੂ ਜੀ ਨੇ ਇੱਥੇ ਗੱਡਿਆ ਸੀ। ਦਾਤਣ ਗੱਡੀ ਸੀ ਅਤੇ ਦਰਖਤ ਉੱਗ ਖੜ੍ਹਿਆ ਸੀ। ਨਹੀਂ ਤਾਂ ਇੱਥੇ ਦਰਖਤ ਏਡੇ ਮੋਟੇ ਮੋਟੇ ਹੈ ਨਹੀਂ, ਇੱਥੇ ਦਰਖਤ ਟਾਹਣੀਆਂ ਜਿਹੀਆਂ ਹੋਰ ਹੀ ਤਰ੍ਹਾਂ ਦੇ ਆ ਅਤੇ ਉਹਨਾਂ ਦੀਆਂ ਕਹਿ ਲਓ ਵੀ ਇਹ ਲੱਕੜ ਦਾ ਕੰਮ ਕਰਾਉਣਾ ਤਾਂ ਉਸ ਦਰਖਤ ਤੋਂ ਕਰਾਉਂਦੇ ਆ। ਇਹ ਲੇਹ ਬਾਜ਼ਾਰ ਦੇ ਵਿੱਚ Gurudwara Sahib ਆ, ਦਾਤਣ ਸਾਹਿਬ, ਅਤੇ ਕਰੋ ਤੁਸੀਂ ਦਰਸ਼ਨ। ਇਹ Gurudwara Sahib ਲੇਹ ਸ਼ਹਿਰ ਦੇ ਬਾਜ਼ਾਰ ਜਿਹੜਾ ਮੇਨ ਮਾਰਕੀਟ ਆ ਉਹਦੇ ਵਿੱਚ ਬਣਿਆ ਹੋਇਆ। ਅਤੇ ਆਪਾਂ ਗੱਲ ਕਰਦੇ ਸੀ ਪੱਥਰ ਸਾਹਿਬ ਦੀ। ਉੱਥੇ ਜਾ ਕੇ ਤੁਸੀਂ 10 ਮਿੰਟ ਬੈਠੋ, 15 ਮਿੰਟ ਬੈਠੋ, ਚਾਹੇ ਬਾਹਰ ਬੈਠੋ, ਚਾਹੇ ਘੰਟਾ ਬੈਠੋ, ਅਤੇ ਉੱਥੇ ਇਸ ਤਰ੍ਹਾਂ ਮਹਿਸੂਸ ਹੁੰਦਾ ਕਿ ਜਿਵੇਂ ਅਸੀਂ Guru Nanak Dev Ji ਦੇ ਚਰਨਾਂ 'ਚ ਬੈਠੇ ਹੋਈਏ। ਇਸ ਤਰ੍ਹਾਂ ਮਹਿਸੂਸ ਹੁੰਦਾ ਕਿ ਉਹ ਸਾਨੂੰ ਸੁਣ ਰਹੇ ਨੇ, ਇਸ ਤਰ੍ਹਾਂ ਮਹਿਸੂਸ ਹੁੰਦਾ ਕਿ ਉਹ ਸਾਡੇ ਦਿਲਾਂ ਦੀਆਂ ਜਾਣਦੇ ਨੇ। ਅਤੇ ਇਹ ਵੀ ਬਹੁਤ ਵੱਡੀਆਂ ਗੱਲਾਂ ਨੇ। ਅਤੇ ਇਹ ਦਰਖਤ ਤੁਹਾਨੂੰ ਦੱਸਿਆ ਵੀ ਮਿਸਵਾਕ ਦਾ। ਅਤੇ ਇੱਥੇ ਸੜਕਾਂ ਜਿਹੜੀਆਂ Leh Ladakh ਦੀਆਂ ਬਹੁਤ ਸੋਹਣੀਆਂ ਬਣੀਆਂ ਹੋਈਆਂ ਨੇ। ਜਿੱਥੇ ਖੂਬਸੂਰਤੀ ਕਹਿੰਦੇ ਹੁੰਦੇ ਆ ਜ਼ਿਆਦਾ ਹੁੰਦੀ ਆ, ਉੱਥੇ ਉਨਾ ਹੀ ਜ਼ਿਆਦਾ ਹੀ ਖਤਰਾ ਹੁੰਦਾ, ਕਿਉਂਕਿ ਕਾਰਾਂ ਦੀਆਂ ਇੰਸ਼ੋਰੈਂਸ ਕੰਪਨੀਆਂ ਜਾਂ ਕਹਿ ਲਓ ਵੀ ਜਿਹੜੀਆਂ ਟੋਅ ਕਰਦੀਆਂ ਨੇ, ਉਹਨਾਂ ਨੇ ਵੀ ਸ਼ਰਤਾਂ ਰੱਖੀਆਂ ਹੁੰਦੀਆਂ ਕਿ ਤੁਸੀਂ ਇਸ ਏਰੀਏ 'ਚ ਜਾਂਦੇ ਹੋ ਤਾਂ ਤੁਹਾਨੂੰ ਇੰਸ਼ੋਰੈਂਸ ਮਿਲਣੀ ਆ ਜਾਂ ਨਹੀਂ ਮਿਲਣੀ, ਤੁਹਾਡੀ ਇੱਥੇ ਗੱਡੀ ਟੋਅ ਹੋਣੀ ਆ ਕਿ ਨਹੀਂ ਹੋਣੀ।
ਸ਼ਹਿਰ Leh ਬਹੁਤ ਵੱਡਾ, ਏਜੰਸੀਆਂ ਵੀ ਆ ਉੱਥੇ ਕਈ, ਪਰ ਉਸ ਬਾਰੇ ਵੀ ਆਪਾਂ ਤੁਹਾਨੂੰ ਸ਼ਹਿਰ ਦਾ ਵੀ ਇੱਕ ਵਾਰੀ ਟੂਰ ਦਿਖਾਊਂਗਾ। ਆਉਣ ਵਾਲੇ ਵਲੋਗਾਂ ਦੇ ਵਿੱਚ ਸ਼ਹਿਰ ਦਾ ਵੀ ਟੂਰ ਆਊਗਾ। ਅਤੇ ਇਹ ਜਿਹੜੀ ਜਗ੍ਹਾ, ਇੱਥੇ ਮਨ ਤੁਹਾਡਾ ਇੱਕਦਮ ਹੀ ਸ਼ਾਂਤ ਹੋ ਜਾਂਦਾ ਗੁਰਦੁਆਰਾ ਪੱਥਰ ਸਾਹਿਬ ਵਿਖੇ। ਅਤੇ ਕਹਿੰਦੇ ਹੁੰਦੇ ਆ ਗੁਲਾਬ ਦੇ ਨਾਲ ਕੰਡੇ ਵੀ ਆ, ਅਤੇ ਗੁਲਾਬ ਜੇ ਦੇਖਣ ਨੂੰ ਸੋਹਣਾ ਲੱਗਦਾ ਅਤੇ ਉਹਦੇ ਨਾਲ ਕੰਡੇ ਵੀ ਆ। ਇੱਥੇ ਜੇ ਸੜਕਾਂ ਸੋਹਣੀਆਂ ਨੇ, ਮੌਸਮ ਸੋਹਣਾ ਵਾ, ਪਹਾੜ ਸੋਹਣੇ ਆ, ਪਰ ਇੱਥੇ ਵੀ ਬਹੁਤ ਜ਼ਿਆਦਾ ਖਤਰਨਾਕ ਸੜਕਾਂ ਨੇ। ਖੱਡਾਂ ਨੂੰ ਛੱਡੋ ਤੁਸੀਂ ਵੀ, ਡੂੰਘੀਆਂ ਡੂੰਘੀਆਂ ਖੱਡਾਂ ਨੇ। ਅਤੇ ਇੱਥੇ ਚੋਅ ਆ, ਬਹੁਤ ਜ਼ਿਆਦਾ ਪਾਣੀ ਵਾਲੇ ਪੱਥਰਾਂ ਦੀਆਂ ਸੜਕਾਂ, ਟੁੱਟੀਆਂ ਸੜਕਾਂ, ਜਿੱਥੇ ਸੜਕ ਬਣ ਹੀ ਨਹੀਂ ਸਕਦੀ। ਉਹਦੇ ਬਾਰੇ ਆਉਣ ਵਾਲੇ ਵਲੋਗਾਂ 'ਚ ਗੱਲ ਕਰਾਂਗੇ। ਜੇ ਹਜੇ ਵੀ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਹਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਛੇਤੀ ਨਵੇਂ ਵਲੋਗ 'ਚ। ਧੰਨਵਾਦ ਜੀ।